ਚੋਰਾ ਨੇ ਇੱਕ ਵਿਆਹ ਵਾਲੇ ਘਰ ਦੇ ਉੱਪਰ ਆਪਣੇ ਹੱਥ ਸਾਫ਼ ਕੀਤੇ ਨੇ ਉਧਰ ਪੈਲਸ ਦੇ ਵਿੱਚ ਕੁੜੀ ਦੇ ਫੇਰੇ ਚੱਲ ਰਹੇ ਸੀ ਤੇ ਇਧਰ ਘਰ ਦੇ ਵਿੱਚ ਚੋਰ ਘਰ ਦੇ ਉੱਪਰ ਆਪਣਾ ਹੱਥ ਸਾਫ਼ ਕਰ ਰਹੇ ਸੀ ਤਜੋਰੀਆਂ ਤੋੜ ਦਿੱਤੀਆਂ ਗਈਆਂ ਅਲਮਾਰੀ ਪੰਨ ਦਿੱਤੀ ਗਈ ਤੇ ਅਲਮਾਰੀ ਦੀ ਤਜੋਰੀ ਦੇ ਵਿੱਚ ਜਿਹੜੇ ਕੁੜੀ ਨੂੰ ਪਾਉਣ ਵਾਲੇ ਸੋਨੇ ਚਾਂਦੀ ਦੇ ਗਹਿਣੇ ਪਏ ਸੀ ਉਹਨਾਂ ਚੋਰਾ ਨੇ ਚੋਰੀ ਕਰ ਲਏ ਨਾਲ ਹੀ ਇੱਕ ਨਵਾਂ ਆਈਫੋਨ ਤੇ ਨਾਲ ਹੀ ਜਿਹੜੇ ਕੈਨੇਡੀਅਨ ਡਾਲਰ ਉਸ ਤਜੋਰੀ ਦੇ ਵਿੱਚ ਪਏ ਸੀ ਤਾਂ ਇਹਨਾਂ ਚੋਰਾਂ ਨੇ ਉਹ ਵੀ ਚੋਰੀ ਕਰ ਲੇ ਤਾਂ ਪੈਲਸ ਦੇ ਵਿੱਚ ਕੁੜੀ ਦੇ ਫੇਰੇ ਚੱਲ ਰਹੇ ਸੀ ਤੇ ਸਾਰਾ ਪਰਿਵਾਰਾ ਜਿਹੜਾ ਉਹ ਪੈਲਸ ਦੇ ਵਿੱਚ ਵਿਆਹ ਦੇ ਦੌਰਾਨ ਰੁੱਝਿਆ ਹੋਇਆ ਸੀ ਤੇ ਇਧਰ ਕਾਰ ਦੇ ਵਿੱਚ ਜਿਹੜੇ ਚੋਰ ਨੇ ਉਹ ਦਾਖਲ ਹੋ ਜਾਂਦੇ ਨੇ ਤੇ ਘਰ ਦੇ ਵਿੱਚੋਂ ਸਾਰਾ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਤਾਂ ਇੱਥੋਂ ਤੱਕ ਕਿ ਚੋਰਾ ਨੇ ਸਿਲੰਡਰ ਨਹੀਂ ਛੱਡਿਆ ਤੇ LED ਲੈ ਕੇ ਵੀ ਚੋਰ ਨੇ ਜਿਹੜੇ ਉਹ ਫਰਾਰ ਹੋਏ ਨੇ ਤਾਂ ਚੰਨ ਚੋਰਾਾਂ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਜਿਹੜਾ ਉਹ ਦਿੱਤਾ ਗਿਆ CCTV ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਉਹ ਕੈਦ ਹੋਈ ਆ ਦੇਖ ਸਕਦੇ ਹੋ ਕਿ ਕਿਵੇਂ ਚੋਰ ਇੱਕ ਘਰ ਦੇ ਵਿੱਚ ਵੜਦੇ ਨੇ ਪਿਆਵ ਵਾਲਾ ਇਹ ਘਰ ਸੀ ਵਿਆਹ ਦੇ ਜਿਹੜੇ ਆ ਪ੍ਰਬੰਧ ਸੀ ਉਹ ਸਾਰੇ ਹੀ ਪੈਲਸ ਦੇ ਵਿੱਚ ਕੀਤੇ ਹੋਏ ਸੀ ਤੇ ਪਰਿਵਾਰਕ ਮੈਂਬਰ ਜਿਹੜੇ ਉਹ ਸਾਰੇ ਹੀ ਵਿਆਹ ਦੇ ਵਿੱਚ ਗਏ ਹੋਏ ਸੀ ਜਿਹੜੇ ਕੁੜੀ ਦਾ ਵਿਆਹ ਸੀ ਉਹ ਕੁਝ ਹੀ ਦਿਨ ਪਹਿਲਾਂ ਹਲੇ ਕੈਨੇਡਾ ਤੋਂ ਵਾਪਸ ਆਈ ਸੀ ਤਾਂ ਉਸੇ ਕੋਲ ਜਿਹੜੇ ਕੈਨੇਡੀਅਨ ਡਾਲਰ ਸੀ ਉਹ ਵੀ ਉਸਨੇ ਤਜੋਰੀ ਦੇ ਵਿੱਚ ਰੱਖੇ ਹੋਏ ਸੀ ਤੇ ਉਹ ਵੀ ਚੋਰਾਂ ਦੇ ਵੱਲੋਂ ਚੋਰੀ ਨੇ ਛੇੜੇ ਕਰ ਲਏ ਗਏ ਨੇ ਤਾਂ ਜਿਹੜੇ ਕੁੜੀ ਨੂੰ ਵਿਆਹ ਦੇ ਵਿੱਚ ਸੋਨੇ ਚਾਂਦੀ ਦੇ ਗਹਿਣੇ ਪਾਏ ਜਾਣੇ ਸੀ ਤਾਂ ਚੋਰਾਂ ਨੇ ਉਹ ਵੀ ਚੋਰੀ ਕਰ ਲਏ ਨੇ ਤੇ ਘਰ ਦਾ ਹੋਰ ਕੀਮਤੀ ਸਮਾਨਾ ਜਿਹੜਾ ਉਹ ਵੀ ਚੋਰਾ ਨੇ ਚੋਰੀ ਕੀਤਾ ਦਾ ਸੰਗਰੂਰ ਦੇ ਵਿੱਚ ਇਹ ਵੱਡੀ ਕਟੜਾ ਨੂੰ ਅੰਜਾਮ ਆ ਚੜਾਉ ਦਿੱਤਾ ਗਿਆ ਹੈ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਤਿੰਨ ਚੋਰ ਜਿਹੜੇ ਕਿ ਸਵਾਰਦਤ ਨੂੰ ਅੰਜਾਮ ਦੇ ਰਹੇ ਨੇ ਕੰਦ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਲਮਾਰੀ ਭੰਨਦੇ ਨੇ ਤਜੋਰੀ ਭੰਨਦੇ ਨੇ ਤਜੋਰੀ ਭੰਨ ਕੇ ਤਜੋਰੀ ਦੇ ਵਿੱਚ ਜਨਾਬੀ ਕੀਮਤੀ ਸਮਾਨ ਹੁੰਦਾ ਉਹ ਸਾਰਾ ਲੈ ਕੇ ਫਰਾਰ ਹੋ ਜਾਂਦੇ ਨੇ ਉਥੇ ਇਅਰਪੋਰਟ ਸਪੇ ਸੀ ਇੱਕ ਨਵਾਂ ਆਈਫੋਨ ਪਿਆ ਸੀ ਸੋਨੇ ਚਾਂਦੀ ਦੇ ਗਹਿਣੇ ਪਏ ਸੀ ਕੈਨੇਡੀਅਨ ਡਾਲਰ ਨੇ ਜਿਹੜੇ ਉਹ ਵੀ ਪਏ ਸੀ ਤਾਂ ਸਾਰਾ ਕੁਝ ਇਹਾਂ ਛੋરાਾਂ ਦੇ ਵੱਲੋਂ ਚੋਰੀ ਐ ਜਿਹੜਾ ਉਹ ਕਰ ਲਿਆ ਕਿ ਇਹਦੋਂ ਨਹੀਂ ਮੇਰਾ ਨਾਮ ਸੌਰਵਤ ਲਈ ਇਹ ਤੁਹਾਡੀ ਘਰ ਇੱਥੇ ਚੋਰੀ ਹੋਈ ਐ ਇਸ ਤਰ੍ਹਾਂ ਹੋਈ ਕੋਈ ਪਤਾ ਲੱਗਿਆ ਕਿ ਕੀ ਗੱਲ ਚੱਲਦੀ ਦੁਬਾਰਾ ਅਸੀਂ ਵੀ ਆ ਦੇ ਵਿੱਚ ਸੀ ਮੇਰੇ ਸਹੁਰਦੇ ਆਪਣਾ ਫੇਰੇ ਹੋ ਰਹੀ ਸੀ ਕਿ ਬਸ ਅਸੀਂ ਮੈਨੂੰ ਮੇਰੇ ਬ੍ਰਦਰ ਦੀ ਕਾਲ ਆਈ ਕਹਿੰਦਾ ਵੀ ਸਾਰਾ ਮਤਲਬ ਸਾਰਾ ਵੀ ਆਪਣਾ ਘਰ ਆਪਣਾ ਨੁਕ ਚੁੱਕਿਆ ਸਾਰਾ ਕੁਝ ਤੇ ਜਦੋਂ ਅਸੀਂ ਆਏ ਦੇਖਿਆ ਕੱਲ ਮਾਰੀਆਂ ਪਹਿਲਾਂ ਇੱਧਰ ਦੇਖਿਆ ਇੱਧਰ ਆਪਣਾ ਰਾਈਟ ਸਾਈਡ ਤੇ ਜਿਹੜਾ ਮੇਨ ਗੇਟ ਆ ਆਪਣਾ ਲੋਕ ਕੀਤਾ ਹੋਇਆ ਉਹਦੇ ਵਿੱਚ ਸੱਭਲ ਸੱਭਲ ਫਸਾ ਚੁੱਕੇ ਤੋੜ ਚੱਕੀ ਦਾ ਤੋੜ ਦਿੱਤਾ ਸੀ ਉਹ ਗੇਟ ਤੇ ਇੱਕ ਸ਼ੀਸ਼ਾ ਤੁੱਟ ਚੁੱਕੀ ਸੀ ਫਿਰ ਅਸੀਂ ਅੰਦਰ ਚੈੱਕ ਕੀਤਾ ਉਹਦੇ ਵਿੱਚ ਅਸੀਂ ਅਲਮਾਰੀ ਪ੍ਰੋਪਰਲੀ ਉਹਨਾਂ ਨੇ ਸੱਭਲ ਪਾ ਕੇ ਜਿਹੜਾ ਬੀਨ ਚੈਂਬਰ ਉਹਦਾ ਆਪਣਾ ਅੰਮੀਰਾ ਦਾ ਕੋਈ ਉਹ ਤੋੜ ਦਿੱਤਾ ਸੀ ਤੇ ਆਲਮੋਸਟ ਸਾਰ ਆਲਮੋਸਟ ਨਹੀਂ ਕਹਿ ਸਕਦੇ ਸਾਰਾ ਹੀ ਲਗਭਗ ਸਮਾਨ ਉਹਨਾਂ ਨੇ ਚੋਰੀ ਕਰ ਲਿਆ ਸੀ ਜੀ ਮੇਰੀ ਸਿਸਟਰ ਦਾ ਜੋ ਮੇਰੇ ਯਾਰ ਸੀ ਤੇ ਉਹਦੇ ਵਿੱਚ ਆਪਣਾ 골ਡ ਵੀ ਸੀਗਾ ਜੋ ਮੇਰਾ 이어ਫੋਨ ਆਪਣਾ 이어버ड्स ਹੋ ਗਏ ਤੇ ਆਈਫੋਨ ਮੇਰਾ ਪ੍ਰੋ ਨਿਊ ਸੀਗਾ ਤੇ ਨਾਲ 1400 ਸੀ ਕੁਝ 1500 ਬੀਰ ਬਹੁਤ ਦੇਣ ਨਹੀਂ ਸੀ ਕਿ ਬਾਕੀ ਸ਼ਗਨ ਸੀਗਾ ਕਿਉਂਕਿ ਆ ਮੈਂ ਮਾਸੀ ਨਾਲੇ ਮਮਾ ਨਾਲੇ ਡੀਲ ਡੀਲ ਕੀਤੀ ਨਹੀਂ ਸੀ ਉਹਨਾਂ ਨੇ ਤੇ ਬੁੱਸਾ ਨਾਲ ਆਪਣਾ ਪ੍ਰੋਪਰ ਮੈਨੂਅਲ ਨਾਲ ਆਪਣਾ ਉਹਨਾਂ ਨੂੰ ਡਿਟੇਲ ਆਪਣਾ ਇਨਫੋਰਮੇਸ਼ਨ ਦੇ ਰਹੇ ਨੇ ਪ੍ਰੋਵਾਈਡ ਕਰ ਰਹੇ ਨੇ ਬਾਕੀ ਫਿਰ ਅਸੀਂ ਨਾਲ ਦੀ ਨਾਲ ਹੀ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਤਾ ਸੀਗਾ ਉੱਧਰੋਂ ਆ ਗਈ ਸੀ ਪੀਸੀਆਰ ਵਾਲੀ ਉਸ ਤੋਂ ਬਾਅਦ ਉਹਨਾਂ ਨੇ ਕਾਰਵਾਈ ਸ਼ੁਰੂ ਕਰਤੀ ਇੱਕ ਇੱਕੋ ਵਾਰ ਚ ਹੀ ਸਾਰਾ ਕੁਝ ਲੈ ਗਏ ਨੇ ਕੋਈ ਗੈਸ ਦਾ ਸਿਲੰਡਰ ਜਾਂ ਕੋਈ ਹੋਰ ਐਲਈਡੀ ਹੋਰ ਕੀ ਕੀ ਗਈ ਕਰੋ ਐਲਈਡੀ ਲੈ ਜਾਂਦੇ ਦਾ ਤਾਂ ਨਹੀਂ ਪਤਾ ਲੱਗਿਆ ਕਿਉਂਕਿ ਇੱਕ ਪਾਸੇ ਅਸੀਂ ਜਦੋਂ ਉਹਨਾਂ ਨੇ ਗੇਟ ਜੱਪਣਾ ਚੱਪਿਆ ਹੈ ਨਾ ਅਦਰਵਾਇਸ ਕੁਝ ਨਹੀਂ ਲੈ ਜਾਂਦੇ ਦਿੱਤੇ ਇੱਕ ਗੱਟਾ ਆਈ ਥਿੰਕ ਸਿਲੰਡਰ ਮੇ ਵੀ ਮੈਨੂੰ ਥੋੜਾ ਜਿਹਾ ਇਦੇ ਵਿੱਚ ਕਨਫਿਊਜ਼ਨ ਲੈ ਕੇ ਤਾਂ ਗਏ ਨੇ ਕਿਉਂਕਿ ਸਾਡਾ ਚੁੱਲਾ ਬਾਅਦ ਆਪਣਾ ਵਿਦਆਉਟ ਹੋਦ ਹੀ ਆ ਠੀਕ ਹੈ ਜੀ ਤੇ ਆਪਣਾ ਇੱਕ ਵਾਰ ਦੇਖਿਆ ਬਾਕੀ ਮੁੰਡਾ ਉਧਰ ਖੜਾ ਸੀ ਉਹਨਾਂ ਨੇ ਦੂਜੇ ਕੋਠੇ ਤੋਂ ਟੱਪ ਕੇ ਹੀ LED ਸਿਲੰਡਰ ਵਗੈਰਾ ਸਾਰਾ ਕੁਝ ਉਧਰ ਹੀ ਉਹਨਾਂ ਨੇ ਡਿਲੀਵਰ ਕੀਤਾ ਦੂਜੇ ਤੀਜੇ ਬੰਦੇ ਨੂੰ ਕਿਉਂਕਿ ਨਾਲ ਸਾਡੇ ਇੱਕ ਹੋਰ ਕੋਟਾ ਵੀ ਲੱਗਦਾ ਛੋਟਾ ਥੋੜਾ ਜਿਹਾ LED ਇੱਥੇ ਟੰਗੀ ਹੋਈ ਸੀ ਜਾਂ ਉੱਥੇ ਬੈਕ ਕਰਕੇ ਰੱਖੀ ਨਹੀਂ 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 ਪ੍ਰੋਪਰ ਚੱਲ ਰਹੀ ਸੀ ਬਧੀ ਆਪਣਾ ਬਵਜੇ ਚੀਜ਼ ਆਪਣਾ ਵਿੱਚ ਪਰ ਕਹਿੰਦੇ ਜੀ ਗੋਵਲੀ ਐਲ.ਐਲ.ਸੀ. ਉਹਨੇ ਉਹਨੇ ਤਾਂ ਐਲ.ਈ.ਡੀ. ਉਤੋਂ ਉਤਾਰ ਕੇ ਫੇਰ ਲੱਗੇ ਅਸੀਂ ਤਾਂ نیچے ਦੇਖਦੇ ਬੈਸੀਗੇ ਸਾਰਾ ਕੁਝ ਵੀ ਐਦਾ ਸਾਰਾ ਕੁਝ ਜਦੋਂ ਅਸੀਂ ਬੈਕ ਸਾਈਡ ਬਨਾਟਾ ਨੂੰ ਕੀਤਾ ਤਾਂ ਲੈ ਲਈ ਫੇਰ ਅੰਦਾਜ਼ਾ ਕਿੰਨੇ ਕ ਦਾ ਅਨੁਮਾਨ ਹੈ ਕਿੰਨੀ ਵੀ ਚੋਰੀ ਹੋਈ ਹੈ ਇਹ ਅਨੁਮਾਨ ਤਾਂ ਦੇਖੋ ਮੈਂ ਪ੍ਰੋਪਰ ਮੈਨਰ ਦੇ ਤਰੀਕੇ ਨਹੀਂ ਨਹੀਂ ਦੱਸ ਸਕਦਾ ਕਿਉਂਕਿ ਕਾਫੀ ਸਾਰਾ 골ਡ ਚੋਰੀ ਹੋਇਆ ਹੈ ਤੇ ਜੇ ਮੈਨੂੰ ਪੁੱਛੋਗੇ ਮੇਰੇ ਹਿਸਾਬ ਨਾਲ 25 ਲੱਖ ਰੁਪਏ ਦਾ ਹੋ ਗਿਆ ਬਾਕੀ ਬ੍ਰਦਰ ਸਿਸਟਰ ਨੂੰ ਪਤਾ ਬਾਕੀ ਜੋ ਉਹਨਾਂ ਦਾ 골ਡ ਚੰਗੀ ਦਾ ਜੋ ਵੀ ਚੋਰੀ ਹੋਇਆ ਕਿਉਂਕਿ ਉਹ ਹੀ ਦੇਖ ਪਰ ਮੈਂ ਜਿਆਦਾ ਰਿਗਾਰਡਿੰਗ ਨਹੀਂ ਦੱਸ ਸਕਦਾ ਪਤਾ ਕਿ ਉਹਨਾਂ ਨੇ ਆਪ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਪ੍ਰੋਪਰ ਤਰੀਕੇ ਨਾਲ ਤੇ ਇਹ ਜੋ ਲੜਕੀ ਦਾ ਵਿਆਹ ਸੀਗਾ ਉਹ ਬਹਰੋਂ ਆਈ ਸੀ ਇੱਥੇ ਦੀ ਨਹੀਂ ਜੀ ਲੜਕੀ ਬਹਰੋਂ ਆਈ ਸੀ ਹੋਰ ਹੀ ਕੋਈ ਬਹਰੋਂ ਆਇਆ ਹੋਰ ਆਪਣੇ ਜੋ ਵੀ ਐਸੇ ਉਹ ਜਾ ਚੁੱਕੇ ਸੀ ਮੈਂ ਵਿਦੇਸ਼ ਦੇ ਵਿੱਚੋਂ ਕੌਣ ਕੌਣ ਆਇਆ ਸੀਗਾ ਵਿਦੇਸ਼ ਦੇ ਵਿੱਚੋਂ ਮਨ ਹਿਸਟਰੀ ਆਇਆ ਸੀ ਕਿੱਲੇ ਤੇ ਬਾਕੀ ਜੋ ਵੀ ਆਪਣਾ ਰਿਲੇਸ਼ਨ ਮਤਲਬ ਪਹਿਲਾ ਸਾਲ ਕਰਕੇ ਆਈ ਸੀ ਇਹ ਰਿਸ਼ਤੇਦਾਰ ਉਹ ਤਾਂ ਜਾ ਚੁੱਕੇ ਸੀ ਪਹਿਲੀ ਲੇਡੀ ਜੀ ਦੇ ਵਾਲੇ ਨੂੰ ਨਾਮ ਕੀ ਤੁਹਾਡਾ ਜੀ ਮਦਨਾਲ ਸਰ ਜੀ ਮਦਨਾਲ ਜੀ ਤੁਹਾਡਾ ਘਰ ਨੂੰ ਚੋਰੀ ਹੋਈ ਹੈ ਤੁਸੀਂ ਕਿਹੜੇ ਏਰੀਏ ਚ ਰਹਿੰਦੇ ਹੋ ਦੱਸੋ ਅਸੀਂ ਨੂਰਪੁਰਾ ਮੱਲਾਹ ਇਸਲਾਮੀ ਘਟ ਬਾਹਰ ਜੀ ਗੁਰਦੁਆਰਾ ਸਾਹਿਬ ਦੇ ਨਾਲ ਰਹਿੰਦੇ ਹਾਂ ਤੁਹਾਡਾ ਸਾਹਿਬ ਦਾ ਨਾਮ ਤੁਸੀਂ ਹਰਗੋਬਿੰਦਪੁਰ ਆਈਏ ਤੁਸੀਂ ਕਿ ਕੀ ਚੋਰੀ ਹੋਇਆ ਤੁਸੀਂ ਈ ਹੋਛੇ ਸੀ ਤੁਹਾਡੇ ਕਾ ਸਾਡੇ ਘਰੇ ਬੇਟੀ ਦੀ ਮੈਰਿਜ ਦੀ ਜੀ 골ਡਨ ਵੈਲੀ ਚ ਅਸੀਂ ਗਏ ਸੀ ਉੱਥੇ ਮੈਰਿਜ ਦੀ ਅਸੀਂ ਇਤੋਂ ਘਰੋਂ ਸਾਢੇ 8 ਵਜੇ ਗਿਆ ਸੀ ਤੇ ਸਾਢੇ 11 ਵਜੇ ਆਪਣੀ ਚੋਰੀ ਹੋਈ ਜੀ 11:30 ਦੇ ਜਿਹਦੇ ਵਿੱਚੋਂ ਐਲ ਵੀ ਡੀ ਦੋ ਸਿਲੰਡਰ ਜੀ ਤੇ ਬਾਕੀ 골ਡ ਤੇ ਬਾਕੀ ਬਾਹਰੀ ਕਰੰਸੀ ਜੀ ਚਾਂਦੀ ਕੀਆ ਕਿਲੋ ਡੜ ਕਿਲੋ ਜੀ ਤੇ ਕਾਫੀ ਸਮਾਨ ਬਾਕੀ ਉਹਦੇ ਨਾਲ ਪਤਾ ਨਹੀਂ ਲੱਗ ਰਿਹਾ ਉਹ ਚੋਰੀ ਹੋਈ ਹੈ ਕੋਈ ਸ਼ੱਕ ਕਿਸੇ ਉਪਰ ਨਹੀਂ ਆ ਕੋਈ ਨਹੀਂ ਸਕਦਾ ਫਿਰ ਹੁਣ ਕੋਈ ਦੇਖਦਾ ਨਹੀਂ ਹੁਣ ਜੇ ਦੀ ਸਿੰਘੀ ਤੇ ਆਪਣੇ ਘਰ ਪਹਿਲਾਂ ਕੋਈ ਵੇਟਰ ਬੁਟਰ ਆਇਆ ਨਹੀਂ ਕਾਪੀ ਬਾਕੀ ਫੋਰਸ ਦੇਖ ਰਹੀ ਕੰਦੇ ਰਸਾ ਤਕਰੀਬਨ ਅੰਦਾਜ਼ਾ ਕਿੰਨੇ ਕ ਦੀ ਚੋਰੀ ਹੋਂਦੀ ਸੁਭਮ ਲੱਗ ਰਿਹਾ ਲੱਗ ਰਿਹਾ 15 ਲੱਖ ਦੀ ਪਈ ਗਈ ਤੇ ਮੋਬਾਈਲ ਵੀ ਹੈਗੀ ਜੀ ਦੋ ਹੀ ਐਪਲ ਦੇ ਜਿਹੜੇ ਡੱਬਾ ਬੰਦੀ ਸੀ ਉਹਲੇ ਵੀ ਨਹੀਂ ਹੈਗੇ ਸੀ ਕਿਉਂਕਿ ਕੱਪੜੇ ਵੀ ਲੈ ਨਹੀਂ ਕਾਪੀ ਜਿਹਦੇ ਅਨ ਸਟਿਚਿੰਗ ਸੀ ਅਨ ਸਟਿਚਿੰਗ ਕੱਪੜੇ ਲਗੇ ਮੈਨੇ ਕੀ ਦੀ ਸੀ ਕੁੜੀ ਦੀ ਮੁੰਡੇ ਦੀ ਬੇਟੀ ਦੀ ਬੇਟੀ ਦਾ ਬੇਟਾ ਕੋਈ ਬਾਹਰ ਵੀ ਗਿਆ ਹੋਇਆ ਜਾਂ ਮੇਰਾ ਬੇਟਾ ਬਾਹਰ ਗਿਆ ਹੋਇਆ ਜੀ ਆਪਣਾ ਉਹ ਬਾਹਰੋਂ ਆਇਆ ਹੋਇਆ ਸੀ ਨਨੋ ਤਾਂ ਆਈ ਨਹੀਂ ਬੇਟਾ ਮੇਰੇ ਤੋਂ ਉਹ ਸੰਕੀ ਆਇਆ ਉਹ ਨਿਊਜ਼ੀਲੈਂਡ ਤੋਂ ਆਇਆ ਜੀ ਉਹਦੇ ਕੋਲ ਜਿੰਨਾ ਫੋਨ ਕਰਸੇ ਨਿਊਜ਼ੀਲੈਂਡ ਦੇ ਉਹ ਲੋਕ ਕੁੜੀ ਮਤਲਬ ਬਾਹਰੋਂ ਕਰਸੀ ਹੈ ਆ ਆ ਜਿਹੜੀ ਗੁੱਡੀ ਬਾਹਰੋਂ ਆਈ ਸੀ ਤਾਂ ਮੈਰਿਜ ਦੀ ਉਹ ਵੀ ਕੈਨੇਡਾ ਤੋਂ ਆਈ ਐ ਨਾ ਜੀ ਉਹਦੇ ਕੋਲ ਨਹੀਂ ਹੈ ਬਸ ਸਾਰਾ ਸਮਾਨ ਬਾਹਰ ਲਿਆਇਆ ਪੁਲਿਸ ਨੇ ਆਕੇ ਕੀ ਵਿਸ਼ਵਾਸ ਦੋਦਾ। ਪੁਲਿਸ ਕਰ ਰਹੀ ਜਾਂਚ ਹੈ ਸਾਰੀ ਰਿਸਰਚ ਕਰ ਰਹੀ ਹੈ। ਉਹ ਕਹਿੰਦੇ ਜਲਦੀ ਜਲਦੀ ਇਸ ਦੀ ਗੱਲ ਕਰ ਲਈ। ਕੋਈ ਸੀਸੀਟੀਵੀ ਜਾਂ ਕਿਸੇ ਪਾਸੇ ਕੋਈ ਆਇਆ ਤਾਂ ਕੋਈ ਹਾਂ ਜੀ ਆਇਆ ਜੀ ਤਿੰਨ ਲੜਕੇ ਨੇ ਜੀ। ਇੱਕ ਦੀ ਮਰਜ਼ੀ ਮੈਨੂੰ ਲੱਗਾ 22 ਸਾਲ ਦੀ। ਉਹ ਉੱਪਰ ਟੱਕੇ ਆਇਨੇ ਐਕਟਿਵ ਆ ਤੇ ਆਇਨੇ 91 ਨੰਬਰ ਉੱਤੇ ਦਿਓ ਐਕਟਿਵ ਚ ਟੇਰਾ ਮਿ। ਉਹਨੇ ਕੋ ਮੂੰਹ ਟੱਕਿਆ ਸੀ ਜੀ। ਮੂੰਹ ਮੂੰਹ ਟੱਕਿਆ ਸੀ ਜੀ। ਸਿਰ ਵੀ ਟੱਕਿਆ ਸੀ ਮੂੰਹ ਵੀ ਟੱਕਿਆ ਸੀ। ਚੋਰੀ ਹੋਈ ਹੈ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਇਹ ਜਿਸ ਤਰ੍ਹਾਂ ਇਹਨਾਂ ਨੇ ਰਿਪੋਰਟ ਕੀਤਾ ਇਹ ਸਾਰੇ ਪਰਿਵਾਰ ਪਰਿਵਾਰ ਤੇ ਮੈਰਿਜ ਸੀਗੀ ਤੇ ਮੈਰਿਜ ਫੰਕਸ਼ਨ ਤੇ ਗਏ ਹੋਏ ਸੀ ਲੇਕਿਨ ਜਦੋਂ ਵਾਪਸ ਆਏ ਹੈ ਤਾਂ ਜਿਹੜਾ ਪਿੱਛੇ ਵਾਲਾ ਦਰਵਾਜ਼ਾ ਸੀ ਉਧਰੋਂ ਕੋਈ ਅਣਪਛਾਤੇ ਐਂਟਰ ਕਰਕੇ ਬਦਲੇ ਤੇ ਇਹਨਾਂ ਦਾ ਕਾਫੀ ਗੋਲਡ ਤੇ ਕੈਸ਼ ਤੇ ਕੁਝ ਫੋਰਨ ਕਰੰਸੀ ਵਗੈਰਾ ਜਿਹੜੀ ਉਹ ਪਨ ਤੋੜ ਕਰਕੇ ਚੋਰੀ ਕਰਕੇ ਲੈ ਗਏ ਸਾਡੀਆਂ ਪੁਲਿਸ ਟੀਮਸ ਇੱਥੇ ਪਹੁੰਚ ਗਈਆਂ ਨੇ ਫੋਰੈਂਸਿਕ ਟੀਮ ਪਹੁੰਚ ਗਈ ਹੈ ਸਾਰੀ ਅਸੀਂ ਟੈਕਨੀਕਲ ਤਰੀਕੇ ਨਾਲ ਸਾਇੰਟੀਫਿਕ ਤਰੀਕੇ ਨਾਲ ਉਹਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਹੋਪਫੁਲੀ ਜਲਦੀ ਇਹਨੂੰ ਕਸੀ ਟਰੇਸ ਕਰ ਸਰ ਘਰ ਦੇ ਕੀ ਕਹਿ ਰਹੇ ਨੇ ਕਿੰਨੇ ਕੁ ਦੀ ਮਤਲਬ ਨੁਕਸਾਨ ਹੋਇਆ ਇਹ ਐਕਚੁਅਲੀ ਜਦੋਂ ਇਹਨਾਂ ਨੇ ਦੇਖਿਆ ਬ੍ਰੇਕਿੰਗ ਕੀਤੀ ਇਹਨਾਂ ਨੇ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਜਿੰਨਾ ਕਿ ਇਹਨਾਂ ਨੇ ਪਤਾ ਲਗਾਇਆ ਉਹਨਾਂ ਨੇ ਸਾਨੂੰ ਰਿਪੋਰਟ ਕਰਾਸਾ ਲੇਕਿਨ ਜੇ ਸਰਚ ਚੱਲਦੀ ਹੈ ਉਹਦੇ ਚ ਕਈ ਚੀਜ਼ਾਂ ਮਿਲ ਵੀ ਗਈਆਂ ਕੁਝ ਕੈਸ਼ ਵੀ ਮਿਲ ਗਿਆ ਕੁਝ ਫੋਰਨ ਕਰੰਸੀ ਵੀ ਮਿਲ ਗਈ ਹੈ ਤੇ ਕੁਝ 골ਡ ਆਰਟੀਕਲਸ ਵੀ ਮਿਲ ਗੀਆਂ ਨੇ ਉਹ ਸਾਰੀਆਂ ਅਸੀਂ ਦੁਬਾਰਾ ਚੈੱਕ ਕਰਕੇ ਜਿਹੜੀ ਚੀਜ਼ ਚੋਰੀ ਹੋਈ ਹੋਏਗੀ ਉਹਦੀ ਅਸੀਂ ਕਾਰਵਾਈ ਕਰਾਂਗੇ ਤੇ ਮੈਂ ਅੰਦਾਜ਼ਾ ਦੱਸਿਆ ਹੋਊਗਾ ਕਿੰਨੇ ਦੀ ਹੋਇਆ ਹੋਊਗਾ ਅਮਾਉਂਟ ਕੋਈ ਅੰਦਾਜ਼ਾ ਮੇਰੇਖਾ 12-15 ਤੋਲੇ ਤਾਂ ਦੱਸ ਹੀ ਰਹੇ ਨੇ ਜੇ ਘੱਟ ਵੀ ਹੋ ਸਕਦਾ ਵੱਧ ਵੀ ਹੋ ਸਕਦਾ ਮੈਂ ਪਰਿਵਾਰ ਨੂੰ ਕਹਿਆ ਕਿ ਸਾਰਾ ਅਸੈਸਮੈਂਟ ਕਰ ਲੈਣ ਜੋ ਵੀ ਚੋਰੀ ਹੋਇਆ ਹੋਵੇਗਾ ਉਹ ਵੀ ਐਸਫਆਈਆਰ ਲਾਂਚ